KD news channel ਦੇਖਣ ਵਾਲੇ ਦਰਸ਼ਕਾਂ ਸਾਰਾ ਸਵਾਗਤ ਹੈ ਦੋਸਤੋ। ਲਾਈਵ ਹੋਏ ਹਾਂ ਈਸ਼ਵਰ ਕਲੋਨੀ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਜਲੰਧਰ ਤੋਂ,
ਆਂਟੀ, ਕੀ ਗੱਲ ਕੀ ਹੋਈ
ਸਰ, ਮੇਰੇ ਨਾ ਦੁਕਾਨ ਖੁੱਲੀ ਸੀ ਇੱਕ, ਮੇਰੇ ਕੱਪੜੇ ਦੀ ਦੁਕਾਨ, ਇੱਕ ਕਿਰਾਨੇ ਕੀ ਦੁਕਾਨ ਸੀ।
ਸਿਵਲ ਹਸਪੀਟਲ ਤੋਂ।
ਅੱਛਾ ਜੀ।
ਇੱਥੇ ਅੰਦਰ ਰੋਟੀ ਪਾਣੀ, ਸਾਰੇ ਬੱਚੇ ਮੇਰੇ ਅੰਦਰ ਬੈਠੇ ਸੀ। ਇੱਥੇ ਦੋ ਮੁੰਡੇ, ਮੇਰਾ ਮੁੰਡਾ ਤੇ ਇੱਕ ਮੁੰਡਾ ਦੁਕਾਨ ਤੇ ਰੱਖਿਆ ਸੀ, ਤੇ ਨਸ਼ੇੜੀ ਮੁੰਡੇ, ਚੋਰ ਲੋਕ ਆਏ ਤੇ ਮੁੰਡੇ ਨੇ ਆ ਕੇ ਡੱਬਾ ਚੱਕੇ ਤੇ ਗੱਲਕ 'ਚ ਹੱਥ ਮਾਰੇ। ਮੇਰਾ ਮੁੰਡਾ, ਜਿਹੜਾ ਮੁੰਡਾ ਕੰਮ ਤੇ ਰੱਖਿਆ, ਉਹਨੇ ਹੱਥ ਫੜ ਲਿਆ ਤੇ ਉਹ ਕੇ ਹੱਥ 'ਚ ਦਾੰਤ ਮਾਰਤਾ ਉਹਨੇ। ਇੱਕ ਸਿਰ ਤੇ ਦਾੰਤ ਮਾਰਿਆ ਤੇ ਇੱਕ ਹੱਥ 'ਚ, ਉਹ ਮੁੰਡਾ ਡਿੱਗ ਗਿਆ। 30,000 ਰੁਪਇਆ ਕੈਸ਼ ਤੇ ਸਮਾਨ ਥੋੜੇ ਬਹੁਤ ਚੱਕ ਕੇ ਲੈ ਗਏ, ਦੋ ਫੋਨ ਚੱਕ ਕੇ ਲੈ ਗਏ ਮੇਰੇ ਦੁਕਾਨ ਸੇ।
ਇਹ ਕਿੱਥੇ ਦੀ ਆਂਟੀ ਲੜਾਈ ਕਿੱਥੇ ਹੋਈ, ਕਿੱਥੇ ਹੈ?
ਇਹ ਆਪਣੇ ਈਸ਼ਵਰ ਨਗਰ 1 ਨੰਬਰ ਗਲੀ।
ਇਹ ਲੁੱਟ ਖੋਹ ਹੋਈ ਤੁਹਾਡੇ ਨਾਲ?
ਲੁੱਟ ਨੱਕ ਹੋਈ ਹੋਈ ਹੈ ਮੇਰੇ ਨਾਲ।
ਅੱਛਾ, ਕਿੰਨੇ ਜਣੇ ਆਏ ਸੀਗੇ?
ਤੇ ਚਾਰ ਮੁੰਡੇ ਸੀ।
ਅੱਛਾ।
ਨਸ਼ੇੜੀ ਮੁੰਡੇ ਸੀ। ਮੇਰੇ ਕੋ ਬੱਚੇ ਆਵਾਨੇ ਮਾਰੇ। ਮੈਂ ਸਬਜ਼ੀ ਬਣਾ ਰਹੀ थी, ਮੈਂ ਜਾ ਕੇ ਬਾਹਰ ਜੀਰਾ ਲੈਣੇ ਗਈ ਤਾਂ ਦੇਖਿਆ ਉੱਥੇ ਲੜਾਈ ਮਾਰਕੁੱਟ ਹੁੰਦੀ ਸੀ ਤੇ ਮੈਂ ਜਾ ਕੇ ਬੋਲਿਆ ਤੇ ਜਦੋਂ ਮੈਂ ਪਹੁੰਚੀ, ਫਿਰ ਮੈਂ ਡਾਂਗ ਚੱਕਿਆ, ਫਿਰ ਸਾਰੇ ਮੁੰਡੇ ਭੱਜ ਗਏ। ਮੁੰਡਾ ਇੱਕ ਥੱਲੇ ਵੀ ਹੋਸ਼ ਪਰ ਥਾ, ਇੱਕ ਮੇਰੇ ਮੁੰਡੇ ਕੇ ਸਿਰ ਉਰ ਫਟ ਗਿਆ। तीनों ਮੁੰਡੇ ਫਿਰ ਮੇਰੇ ਮਾਰੇ ਆ, ਦੇਖੋ ਦਾਂਤ।
ਨਹੀਂ, ਤੁਹਾਡੇ ਕਿੰਨੇ ਜਣਿਆਂ ਨਾਲ ਕੁੱਟਮਾਰ ਹੋਈ ਹੈ?
ਕੋਈ ਪਛਾਣ ਚ ਹੈ?
ਮੇਰੇ ਦੋ ਮੁੰਡੇ ਨੇ ਬਹੁਤ ਮਾਰੇ ਹੈ, ਉਹ ਸਾਰਾ ਸਿਰ ਫਟ ਗਿਆ ਹੈ, ਬਾਂਹ ਟੂਟ ਗਈ ਹੈ।
ਅੱਛਾ।
ਮੇਰੇ ਮੁੰਡੇ ਕੇ। ਤੇ ਇੱਕ ਮੁੰਡਾ ਕੰਮ ਤੇ ਰੱਖੇ ਸੀ, ਉਹ ਮੁੰਡੇ, ਦੋਨੋਂ ਮੁੰਡੇ ਕੋ ਬੜਾ ਮਾਰ ਕੁੱਟ।
ਅੱਛਾ, ਤੁਹਾਡੇ ਵਰਕਰ ਦੇ ਉੱਤੇ ਵੀ ਹਮਲਾ ਕੀਤਾ ਗਿਆ?
ਹਾਂਜੀ, ਵਰਕਰ ਤੇ।
ਤੇ ਤੁਹਾਡੇ ਕਰਿਆਨੇ ਵਾਲੀ ਦੁਕਾਨ ਤੇ ਜਿੱਦਾਂ ਤੁਸੀਂ ਦੱਸ ਰਹੇ ਵੀ ਸਮਾਨ ਵੀ ਚੱਕ ਕੇ ਲੈ ਗਏ।
किराने की दुकान, काउंटर, हाँ, काउंटर भी तोड़ता। 30,000 रुपया कैश ले गए, दो फोन ले गए, सामान, खान पीन वाले सामान चक के ले
ਅੱਛਾ ਜੀ।
ਕੋਈ ਪਛਾਣ ਚ ਹੈ?
गए। नहीं, पहचान च नहीं आए।
ਸੀਸੀਟੀਵੀ ਫੁਟੇਜ ਕੋਈ?
नहीं, अभी तो नहीं, मैं नहीं करवाएंगे कल।
ਕੋਈ ਕਾਰਨ ਕੀ ਸੀ ਲੜਾਈ ਝਗੜੇ ਦਾ, ਮੇਨ ਕਾਰਨ ਕੀ?
लड़ाई कोई नहीं हुई, कोई कुछ नहीं।
ਅੱਛਾ, ਕੀ ਹੋਇਆ, ਕੀ ਮਾਮਲਾ?
बस ਉਧਰੋਂ ਮੁੰਡੇ ਆਏ, सीधे आके दुकान के अंदर ਵੜ ਗਏ।
ਮਤਲਬ ਲੁੱਟ ਖੋਹ ਕਰਨ ਆਏ ਸੀਗੇ?
ਲੁੱਟ ਖੋਹਣ ਆਏ ਸੀ।
ਅੱਛਾ,
ਹਾਂਜੀ।
ਅੱਛਾ, ਇਹ ਕਿੰਨੇ ਕੁ ਵਜੇ ਦੀ ਗੱਲਬਾਤ ਹੈ?
ਇਹ 8:30 9 ਵਜੇ ਟਾਈਮ ਸੀ।
ਕੋਈ ਮਹੱਲੇ ਨੇ ਛੁਡਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ?
नहीं, कोई पता नहीं, मैं घर में थी, ਮੈਨੂੰ नहीं पता। मैं तो बाहर जीरा लेने निकली तो देखा लड़ाई होती ਸੀ, किसी को पता ही नहीं लग गया।
ਅੱਛਾ।
ਸੋ ਸੂਤਰਾਂ ਤੋਂ ਪਤਾ ਲੱਗਿਆ ਕੋਈ ਤੁਹਾਡੀ ਕੋਈ ਲੇਡੀਜ਼ ਤੇ ਵੀ ਕੋਈ ਹਮਲਾ ਕੀਤਾ ਗਿਆ ਉਹਨਾਂ ਵੱਲੋਂ?
उनने आके अंदर ਵੜ ਗਏ दुकान पे। हाँ, मेरी ਕੁੜੀ के है सर। मेरे ਕੁੜੀ ਜਦੋਂ ਦੇਖਿਆ, कहती मम्मी लड़ाई होता है। ਫਿਰ ਜਦੋਂ ਮੇਰੀ ਕੁੜੀ ਕੇ ਮਾਰਤਾ ਉਹਨੇ।
ਮਤਲਬ ਪ੍ਰੈਗਨੈਂਟ ਹੈ ਕਿ ਕਿੱਦਾਂ?
ਹਾਂਜੀ।
ਅੱਛਾ, ਤੁਹਾਡੀ ਲੜਕੀ ਵੀ ਪ੍ਰੈਗਨੈਂਟ ਆ, ਉਹਦੇ ਤੇ ਵੀ ਹਮਲਾ ਕੀਤਾ ਗਿਆ?
ਹਾਂਜੀ।
ਅੱਛਾ ਜੀ।
ਅੱਛਾ, ਮੌਕੇ ਤੇ ਪੁਲਿਸ ਬੁਲਾਈ ਸੀ ਤੁਸੀਂ?
पुलिस को फोन किया, पुलिस आई नहीं।
ਕਿੰਨੀ ਦੇਰ ਪਹਿਲਾਂ ਫੋਨ ਕੀਤਾ ਜਿਹੜੇ?
ਨਾਲੇ ਜਦੋਂ ਲੜਾਈ ਹੋਣ ਲੱਗੀ, ਜਦੋਂ ਸਾਰੇ ਨਿਕਲੇ ਮੁਹੱਲੇ ਵਾਲੇ ਸਾਰੇ, ਉਹ ਭੱਜ ਗਏ। ਨਾਲੇ ਮੈਂ ਫੋਨ ਕੀਤਾ, ਪੁਲਿਸ ਫੋਨ ਨਹੀਂ ਚੁੱਕਿਆ।
ਅੱਛਾ, ਕੋਈ ਤੇਜ਼ਧਾਰ ਹਥਿਆਰ ਸੀ ਉਹਨਾਂ ਤੋਂ?
ਅੱਛਾ ਜੀ।
ਹਾਂਜੀ।
ਤੇਜ਼ਧਾਰ ਹਥਿਆਰ ਸੀ ਉਹਨਾਂ ਤੋਂ?
ਹਾਂਜੀ, ਕਿਰਪਾਨ ਸੀ, ਦਾਤ ਸੀ, ਡਾਂਗ ਲਏ ਸੀ ਉਹ ਸਾਰੇ।
ਅੱਛਾ ਜੀ।
ਇਹ ਈਸ਼ਵਰ ਨੰਬਰ ਗਲੀ ਨੰਬਰ 1 'ਚ ਹੋਇਆ ਵਿਵਾਦ?
ਹਾਂਜੀ, ਈਸ਼ਵਰ ਨਗਰ 1 ਨੰਬਰ ਗਲੀ 'ਚ।
ਅੱਛਾ, ਨਹੀਂ, ਮੌਕੇ ਤੇ ਤੁਸੀਂ ਪੁਲਿਸ ਨੂੰ ਫੋਨ ਕੀਤਾ, ਕੋਈ ਪੁਲਿਸ ਵੀ ਨਹੀਂ ਆਈ?
ਪਹਿਲਾ ਮਕਾਨ। ਹਾਂਜੀ।
ਤੇ ਸਿਵਲ ਚ ਆਇਆ ਕੋਈ ਪੁਲਿਸ ਕੋਈ?
ਕੋਈ ਨਹੀਂ ਆਇਆ। ਸਿਵਲ 'ਚ अभी भी कोई नहीं आया। 9 बज गए, 10 बज गए हुए, कोई आया नहीं।
ਕਿੰਨੇ ਨੰਬਰ ਥਾਣਾ ਪੈਂਦਾ ਆਪਾਂ ਨੂੰ?
फारूक कैंप।
ਅੱਛਾ, ਬਾਹਰ ਕੋਈ ਮਤਲਬ ਕੋਈ?
हाँ जी, कोई नहीं आया।
ਅੱਛਾ, ਹਾਲੇ ਤੱਕ ਕੋਈ ਨਹੀਂ ਆਇਆ। ਤੇ ਕੰਡੀਸ਼ਨ ਕਿੱਦਾਂ ਦੱਸੀ ਜਾ ਰਹੀ ਹੁਣ?
हाँ जी, कोई बहुत मेरी ਕੁੜੀ के तो बुरा हाल है। मेरे छोटे ਮੁੰਡੇ के बहुत ਮਾਰਿਆ, ਬਹੁਤ ਸੱਟਾਂ ਲੱਗੀ ਉਹਨੂੰ।
ਅੱਛਾ, ਉਹਨਾਂ ਦੇ ਵੀ ਤੇਜ਼ਧਾਰ ਹਥਿਆਰਾਂ ਨਾਲ ਮਾਰਿਆ ਗਿਆ?
ਹਾਂਜੀ, ਦਾੰਤ ਨਾਲ ਮਾਰਿਆ ਉਹਨੂੰ।
ਤੁਹਾਡੀ ਕੁੜੀ ਤੇ ਕੀ ਮਾਰਿਆ ਗਿਆ?
ਕੁੜੀ ਕੇ ਵੀ ਦਾੰਤ ਮਾਰਿਆ ਉਹਨੇ।
ਅੱਛਾ।
ਅੱਛਾ, ਦਾਤ ਵਾਲਿਆ ਕਿੱਥੇ ਲੱਗਿਆ? ਹੱਥ ਤੇ ਕਿੱਥੇ ਲੱਗਿਆ?
ਨੇ ਕੁੜੀ ਕੇ ਤਾਂ ਲੱਗਿਆ ਹੈ, ਪੇਟ 'ਚ ਲੱਤਾਂ ਮਾਰਿਆ ਉਹਨੇ ਤੇ ਇੱਥੇ ਸੀਨੇ ਤੇ ਲੱਗੇ ਉਹਦੇ।
ਲੜਕੀ।
ਤੁਸੀਂ ਤੇ ਕਿੱਦਾਂ ਦੇਖਦੇ ਹੋ, ਤੁਹਾਡੀ ਜਿਹੜੀ ਲੜਕੀ ਆ ਪ੍ਰੈਗਨੈਂਟ ਆ, ਪੇਟ 'ਚ ਲੱਤਾਂ ਵੀ ਮਾਰੀਆਂ ਗਈਆਂ, ਤੇਜ਼ਧਾਰ ਹਥਿਆਰਾਂ ਨਾਲ ਵੀ ਹਮਲਾ ਕੀਤਾ ਗਿਆ।
ਹਾਂਜੀ। अभी सीरियस है सर, अभी मैं उनका इलाज करा रहे थे। देखो डॉक्टर ਕੀ ਦੱਸਦਾ ਹੈ।
ਅੱਛਾ, ਡਾਕਟਰ ਨੇ ਕੁਝ ਨਹੀਂ ਦੱਸਿਆ?
ਦੱਸਿਆ नहीं होगा तो टीका इंजेक्शन इंजेक्शन लगा रहे हैं, अभी ਦੱਸਿਆ नहीं है।
ਅੱਛਾ ਜੀ।
ਤੇ ਤੁਹਾਡੇ ਵੱਲੋਂ ਜਿਹੜੀ ਆ ਹੁਣ ਕੰਪਲੇਂਟ ਬਾਈ ਰਿਟਰਨ ਦਿੱਤੀ ਜਾਊਗੀ ਥਾਣੇ?
ਹਾਂ, ਬਸ ਮੁੰਡੇ ਫੜੇ ਜਾਏ, ਜਿਹੜੇ ਵੀ ਲੁੱਟ ਖੋਹ ਵਾਲੇ, ਚੋਰ ਵਾਲੇ। ਮੈਨੂੰ ਕੁਝ ਨਹੀਂ, ਇਨਸਾਫ ਚਾਹੀਏ, ਮੇਰੇ ਮੁੰਡੇ ਫੜੇ ਜਾਏ ਚੋਰ ਬਸ।
ਅੱਛਾ ਜੀ।
ਨਹੀਂ, ਤੁਸੀਂ ਹੁਣ ਕੰਪਲੇਂਟ ਕਰਾਉਣ ਜਾਓਗੇ ਥਾਣੇ?
ਹਾਂਜੀ, ਹਾਂ, ਪਰਚਾ ਕਰਾ ਕੇ ਫਿਰ ਥਾਣੇ ਜਾਏਂਗੇ।
ਆਂਟੀ, ਕਿੱਦਾਂ ਦੇਖ ਰਹੇ ਹੋ ਕਿ ਚੋਣ ਜਾਬਤਾ ਲੱਗਿਆ ਹੋਈਆਂ, ਉਸ ਤੋਂ ਬਾਅਦ ਵੀ ਜਿਹੜਾ ਲੜਾਈ ਝਗੜਾ ਜਿਹੜਾ ਦਿਨੋਂ ਦਿਨ ਵੱਧਦਾ ਨਜ਼ਰ ਆ ਰਿਹਾ ਜਲੰਧਰ ਸ਼ਹਿਰ ਦੇ ਵਿੱਚ, ਕਾਫੀ ਹਾਲਾਤ ਮਾੜੇ ਹੋ ਚੁੱਕੇ।
ਸਾਰੇ ਨਸ਼ੇੜੀ ਮੁੰਡੇ, ਨਸ਼ੇ ਕਰਕੇ ਸਾਰੇ ਮੁੰਡੇ ਆ ਕੇ ਅੰਦਰ ਵੜ जाते हैं, ਸਾਰੇ ਚਿੱਟੇ ਪੀ ਕੇ ਅੰਦਰ ਵੜ जाते हैं ਜਦੋਂ ਦੇਖੋ ਮੁੰਡੇ।
ਨਹੀਂ, ਕੋਈ ਜਿਹੜੇ ਮੁੰਡੇ ਆਏ ਸੀਗੇ, ਹਮਲਾਵਰ ਜਿਹੜੇ ਆਏ ਸੀ, ਲੁੱਟਰ ਖੋਹਣ ਆਏ ਸੀਗੇ, ਉਹਨਾਂ
ਅੱਛਾ
ਹਾਂਜੀ, ਦੁਕਾਨ ਤੇ।
ਨੇ ਮੂੰਹ ਢੱਕੇ ਹੋਏ ਸੀ ਸਾਰਿਆਂ ਨੇ?
ਨਹੀਂ, ਮੂੰਹ ਨਹੀਂ ਢੱਕੇ, ਸਾਰੇ ਮੂੰਹ ਖੋਲ ਕੇ ਉੱਧਰ ਕਿਰਪਾਨ, ਕੋਈ ਡਾਂਗ, ਕੋਈ ਕੁਛ ਲੈ ਕੇ। ਜਦੋਂ ਮੈਂ ਅੰਦਰੋਂ ਨਿਕਲੀ, ਸਬਜ਼ੀ ਬਣਾ ਰਹੀ थी, ਮੈਂ ਬਾਹਰ ਨਿਕਲੀ ਤਾਂ ਦੇਖਿਆ ਮੁੰਡਾ ਮੇਰੇ ਬੇਹੋਸ਼ ਪੜਾ ਤੇ ਲੂਟ ਖੋਹ ਕੇ ਲੈ ਕੇ ਚਲ ਗਏ।
ਅੱਛਾ
ਨਹੀਂ, ਕਿਹੜੀ ਜਗ੍ਹਾ, ਕਿਹੜੇ ਮੋਟਰਸਾਈਕਲ ਤੇ ਆਏ ਸੀ ਉਹ?
ਇਹ ਗੱਡੀ ਗੁੱਡੀ ਕੁਛ ਨਹੀਂ ਦੇਖਿਆ ਮੈਂ, ਦੇਖਿਆ ਹੀ ਨਹੀਂ ਕੋਈ ਚੀਜ਼, ਨਾ
ਅੱਛਾ।
ਅੱਛਾ, ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ?
ਮੋਟਰਸਾਈਕਲ ਦੇਖਿਆ। ਉਹ ਮੁੰਡੇ ਬਸ ਮੁੰਡੇ ਫੜੇ ਜਾਏ।
ਠੀਕ ਹੈ ਜੀ।
ਕੁਝ ਹੀ ਕਦਮਾਂ ਦਾ ਜਿਹੜਾ ਨਾਕਾ ਵੀ ਲਗਾਇਆ ਜਾਂਦਾ ਪੁਲਿਸ ਪ੍ਰਸ਼ਾਸਨ ਦਾ।
ਉਹ ਕੋਈ ਨਹੀਂ, ਪੁਲਿਸ ਪੁਲਿਸ ਕੋਈ ਨਹੀਂ ਆਂਦੇ ਉੱਥੇ, ਜਿੰਨੇ ਮਰਜ਼ੀ ਲੜਾਈ ਝਗੜਾ,
ਅੱਛਾ
ਹਾਂਜੀ ਮੈਡਮ, ਜਿੱਥੇ ਵਾਰਦਾਤ ਹੋਈ ਸੀ ਉੱਥੇ ਕੋਈ ਛੁਡਾਉਣ ਵਾਲਾ ਕਿਸੇ ਵੱਲੋਂ ਕੋਸ਼ਿਸ਼ ਕੀਤੀ ਗਈ ਜੀ?
ਰੋਜ਼ ਤਾਂ ਉੱਥੇ ਖੋਈ ਮਾਰੀ ਹੋ ਤੇ ਰੋਜ਼ ਉੱਥੇ। हाँ, गली मोहल्ले वाले ਸੀ अपने।
ਉੱਥੇ ਕੈਮਰੇ ਵਗੈਰਾ ਲੱਗੇ ਤੁਹਾਡੇ?
ਅੱਛਾ ਜੀ।
ਕੈਮਰੇ ਗਲੀ 'ਚ ਲੱਗੇ हुए हैं।
ਆਂਟੀ ਜੀ, ਜਿਹੜੀ ਚੋਣ ਜਾਬਤਾ ਲੱਗਿਆ ਹੋਈਆਂ, ਤੁਹਾਨੂੰ ਵੀ ਪਤਾ ਇਲੈਕਸ਼ਨ ਆ, ਸੋ ਉਸ ਤੋਂ ਬਾਅਦ ਵੀ ਜਿਹੜਾ ਦਿਨੋਂ ਦਿਨ ਜਿਹੜੀਆਂ ਲੁੱਟਾਂ ਖੋਹਾਂ ਵੱਧਦੀਆਂ ਨਜ਼ਰ ਆ ਰਹੀਆਂ, ਬੰਦਾ ਆਪਣੇ ਘਰ ਦੇ ਵਿੱਚ ਵੀ ਨਹੀਂ ਸੇਵ ਹੈਗਾ।
ਹਾਂਜੀ ਹਾਂਜੀ ਹਾਂਜੀ। ਦਿਨੇ ਦੁਪਹਿਰੇ। अभी थोड़े दिन ਹੋਇਆ, एक ਮੁੰਡਾ मेरे गली के फैक्ट्री लग गया मेरे घर के सामने, वो ਮੁੰਡਾ बैठा फोन चला रहा था, ਮੁੰਡੇ आए, उका मारे तो ਮੁੰਡਾ फोन खो के ले गए।
ਅੱਛਾ,
रोज दिहाड़ी।
ਕਿੱਦਾਂ ਦੇਖ ਰਹੇ ਹੋ ਆਂਟੀ ਜੀ, ਜਲੰਧਰ ਸ਼ਹਿਰ ਦੇ ਵਿੱਚ ਕਾਫੀ ਲੁੱਟਾਂ ਖੋਹਾਂ ਵੱਧਦੀਆਂ ਪਈਆਂ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
बहुत ज़्यादा। ਬਸ ਮੁੰਡੇ ਫੜੇ ਜਾਏ, ਨਸ਼ਾ ਪੱਤੀ ਬੰਦ ਹੋਏ, ਮੁੰਡੇ ਫੜੇ ਜਾਏ, वो इंसाफ चाहिए ਮੈਨੂੰ।
ਅੱਛਾ, ਜਿੱਥੇ ਲੜਾਈ ਝਗੜਾ ਹੋਇਆ, ਕੈਮਰੇ ਵਗੈਰਾ ਲੱਗੇ ਹੋਏ ਉੱਥੇ?
हाँ जी, हाँ जी, लगे हैं।
ਤੁਹਾਡੀ ਕਾਹਦੀ ਦੁਕਾਨ ਆ?
ਅੱਛਾ,
किराने के सर।
ਕਰਿਆਨੇ ਦਾ ਸਮਾਨ ਵਗੈਰਾ ਵੀ ਲੈ ਕੁਛ?
ਕਿੰਨਾ ਕੁ ਨੁਕਸਾਨ ਹੋਇਆ?
सामान भी ले गए, 30,000 रुपये कैश ले गए, दो फोन ले गए, मेरी ਕੁੜੀ के चैन खो के ले गए।
ਚੈਨ ਕਿਹੜੀ ਸੀ?
ਅੱਛਾ,
ਪਾਏ ਸੀ ਗਲੇ 'ਚ ਚੈਨ ਪਾਏ ਸੀ।
ਚੈਨ ਕਿਹੜੀ ਸੀ?
सोने के
ਸੋਨੇ ਦੀ ਕੀ ਚਾਂਦੀ?
ਸੋਨੇ ਦੀ ਚੈਨ ਸੀ।
ਸੀ, सोने के ਸੀ।
ਸੋਨੇ ਦੀ ਚੈਨ ਵੀ ਲੈ ਗਏ, ਮੋਬਾਈਲ ਵੀ ਲੈ ਗਏ, 30,000 ਰੁਪਇਆ ਲੈ ਗਏ।
हाँ जी, हाँ जी, हाँ जी, हाँ जी। मोबाइल दो ले गए। 30,000 रुपये, सामान, खान पीन वाला सामान ले गए सारे।
ਅੱਛਾ, ਖਾਣ ਪੀਣ ਵਾਲਾ, ਮਤਲਬ ਕਿ ਪੂਰੇ ਸਕੀਮ ਬਣਾ ਕੇ ਆਏ ਸੀ।
हाँ, दुकान सारा काउंटर तोड़ गए, ਮੁੰਡੇ के हमारे पीटे।
ਅੱਛਾ,
ਆਂਟੀ, ਤੁਹਾਡੇ ਵੱਲੋਂ ਕੰਪਲੇਂਟ ਵਗੈਰਾ ਦਿੱਤੀ ਜਾਏਗੀ ਹੁਣ?
हाँ जी, हाँ जी, कंप्लेंट करना है, भारू कैंप।
ਕਿੰਨੇ ਨੰਬਰ ਥਾਣਾ ਪੈਂਦਾ ਆਪਾਂ ਨੂੰ? ਠੀਕ ਹੈ ਜੀ। ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
बस इंसाफ चाहिए, ਮੁੰਡੇ ਫੜੇ जाए।
ਠੀਕ ਹੈ ਜੀ।
ਖਬਰ ਆਪਣੀ ਮਰਜ਼ੀ ਨਾਲ ਕਰਾ ਰਹੇ ਜੀ।
हाँ जी, हाँ जी, अपनी मर्जी।
ਠੀਕ ਹੈ ਜੀ।
ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਲੰਧਰ ਦੇ ਸਿਵਲ ਹਸਪੀਟਲ ਤੋਂ, ਜਿੱਥੇ ਕਿ ਈਸ਼ਵਰ ਕਲੋਨੀ 1 ਨੰਬਰ ਗਲੀ ਦੇ ਵਿੱਚ ਜਿਹੜਾ ਕਿ ਇੱਕ ਲੁਟੇਰਿਆਂ ਵੱਲੋਂ ਜਿਹੜਾ ਕਿ ਵਾਰਦਾਤ ਕੀਤੀ ਗਈ ਕਰਿਆਨੇ ਦੀ ਦੁਕਾਨ ਦੇ ਵਿੱਚ, ਕਿ ਜਿੱਥੇ ਕਿ 30,000 ਰੁਪਇਆ ਨਕਦੀ, ਜਿਹੜਾ ਕਿ ਇੱਕ ਸੋਨੇ ਦੀ ਜਿਹੜੀ ਚੈਨ ਵਿਅਕਤੀ ਜਿਹੜੇ ਉਹ ਲੁਟੇਰੇ ਲਾਹ ਕੇ ਲੈ ਚੁੱਕੇ ਨੇ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ ਸਿਵਲ ਹਸਪੀਟਲ ਦੇ ਪੂਰੇ ਪਰਿਵਾਰ ਨੂੰ ਜਿਹੜਾ ਕਿ ਇੱਕ
ਮੇਰੇ ਗਲੀ 'ਚ ਲੱਗੇ।
ਪੂਰੇ ਪਰਿਵਾਰ ਨੂੰ ਜਿਹੜਾ ਕਿ ਜ਼ਖਮੀ ਕਰਕੇ ਤੇ ਰਫੂ ਚੱਕਰ ਹੋ ਗਏ ਨੇ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ ਸਿਵਲ ਹਸਪੀਟਲ ਤੋਂ।
हाँ जी, हाँ जी, हाँ जी, हाँ जी।
ਅੱਛਾ, ਕੈਮਰੇ 'ਚ ਆ ਜਾਣਗੇ। ਠੀਕ ਹੈ ਜੀ। ਸੋ ਲਗਾਤਾਰ ਤਸਵੀਰਾਂ ਤੁਹਾਡੇ
ਤੋਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ ਸਿਵਲ ਹਸਪੀਟਲ, ਜਿੱਥੇ ਕਿ ਇੱਕ ਪੂਰੇ ਪਰਿਵਾਰ ਨੂੰ ਜਿਹੜਾ ਕਿ ਜ਼ਖਮੀ ਕਰਕੇ ਜਿਹੜੇ ਲੁਟੇਰੇ ਜਿਹੜੇ ਕਿ ਰਫੂ ਚੱਕਰ ਹੋ ਗਏ ਨੇ। ਘਰ ਦੇ ਅੰਦਰ ਵੜ ਕੇ ਜਿਹੜਾ ਕਿ ਲੁਟੇਰਿਆਂ ਵੱਲੋਂ ਜਿਹੜਾ ਕਿ ਉਹਨਾਂ ਨੂੰ ਪੂਰੇ ਪਰਿਵਾਰ ਨੂੰ ਜਿਹੜਾ ਕਿ ਜ਼ਖਮੀ ਕਰਕੇ ਇੱਥੋਂ ਫਰਾਰ ਹੋ ਚੁੱਕੇ ਨੇ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ ਸਿਵਲ ਹਸਪੀਟਲ ਤੋਂ, ਜਿਹੜਾ ਕਿ ਜਲੰਧਰ ਦੇ ਬਹੁਤ ਹੀ ਜ਼ਿਆਦਾ ਹਾਲਾਤ ਜਿਹੜੇ ਕਿ ਮਾੜੇ ਹੋ ਚੁੱਕੇ ਨੇ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜਲੰਧਰ ਤੋਂ। ਤੁਹਾਨੂੰ ਫਿਰ ਕੋਈ ਨਵੀਂ ਅਪਡੇਟ ਦਿੰਦੇ ਰਵਾਂਗੇ। ਇਸੇ ਵੀਡੀਓ ਤੋਂ ਲੈਂਦੇ ਹਾਂ ਅਲਵਿਦਾ ਜੀ।